ਤੁਸੀਂ ਜੁੜੇ ਹੋ ਜੀ KALANAUR POST NEWS ਦੇ ਨਾਲ। ਅੱਜ ਪਹੁੰਚੇ ਹਾਂ ਜੀ ਕਲਾਨੌਰ ਦੇ ਸ- ਸਿਵਲ ਹਸਪਤਾਲ ਵਿੱਚ, ਜਿੱਥੇ ਮਰੀਜ਼ਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਇਸ ਟਾਈਮ ਜਿਵੇਂ ਮਰੀਜ਼ ਕਾਫੀ ਨੇ ਤੇ ਡਾਕਟਰਾਂ ਦੀ ਕਮੀ ਆ, ਤੇ ਮਰੀਜ਼ਾਂ ਮਰੀਜ਼ਾਂ ਦਾ ਕੀ ਕਹਿਣਾ, ਡਾਕਟਰ ਕਿਵੇਂ ਇਸ ਟ੍ਰੀਟਮੈਂਟ ਕਰ ਰਹੇ ਨੇ। ਹਾਂਜੀ ਬਾਬਾ ਜੀ, ਕੀ ਨਾਂ ਜੀ ਆਪਣਾ ਜੀ? ਖੜੇ ਹੋ ਜੀ ਮਾੜਾ ਜਿਹਾ।
ਮੇਰਾ ਨਾਮ ਰਣਧੀਰ ਸਿੰਘ।
ਜੀ, ਕਿਹੜਾ ਪਿੰਡ ਜੀ?
ਕਮਾਲਪੁਰ।
ਕੀ ਮਤਲਬ ਹੈਗਾ ਜੀ ਬਿਮਾਰੀ, ਕੀ ਕਿਹਨੂੰ ਚੈੱਕ ਕਰਾਉਣਾ ਜੀ ਡਾਕਟਰ ਨੂੰ?
ਮੈਂ ਡਾਕਟਰ ਸਾਹਿਬ ਆਪਣਾ ਨਾ ਦੋ ਹਿਰਨੀਆਂ ਦਾ ਤੇ ਗਦੂਦਾਂ ਦਾ ਆਪਰੇਸ਼ਨ ਹੋਇਆ ਦਾ।
ਜੀ।
ਤੇ ਉਹ ਨਾ ਹੁਣ ਮੈਂ ਐਕਸਰਾ ਜਿਹਾ ਦਿਖਾਣਾ ਸੀ ਨਾ ਡਾਕਟਰ ਸਾਹਿਬ ਭਗਵਾਲੀਏ ਨੂੰ।
ਕਿੰਨਾ ਟਾਈਮ ਹੋਇਆ ਤੁਹਾਨੂੰ ਆਇਆ ਇੱਥੇ?
ਮੈਨੂੰ ਅਜੇ ਘੰਟਾ ਕੀ ਹੋਇਆ ਆਇਆ ਨੂੰ। ਪਹਿਲਾਂ ਇਹ ਡਾਕਟਰ ਸਾਹਿਬ ਉਧਰ ਅੰਦਰ ਗਏ ਦੇ ਸੀ ਉਹ ਆਪਣੇ ਉਹ ਚ ਮੀਟਿੰਗ ਤੇ।
ਜੀ। ਠੀਕ ਹੈ ਜੀ।
ਤੇ ਹੁਣ ਦਿਖਾਣੇ, ਉਹ ਕਹਿਣ ਦੇ ਵੀ ਬੀਬੀਆਂ ਬੜੀਆਂ ਨੇ, ਤੁਸੀਂ ਰੁਕ ਜਾਓ ਬਾਪੂ ਦੋ ਮਿੰਟ, ਤੇ ਮੈਂ ਬੈਠ ਗਿਆ ਇੱਥੇ। ਹਾਂਜੀ।
ਸਾਡੇ ਨਾਲ ਹੋਰ ਵੀ ਮੌਜੂਦ ਨੇ ਗੱਲਬਾਤ। ਬਾਬਾ ਜੀ, ਕਿੱਥੋਂ ਆਏ ਜੀ?
ਅਸੀਂ ਰਾਤ ਚੱਕੋਂ ਆਏ ਜੇ। ਡਾਕਟਰ ਗਏ ਸੀ, ਮੀਟਿੰਗ ਸੀ ਕੋਈ।
ਅੱਛਾ ਜੀ।
ਉੱਥੇ ਗਏ ਸੀ ਤੇ ਆਹ ਦਵਾਈ ਲੈਣੀ ਸੀ, ਖਾਣੀ।
ਹੂੰ। ਠੀਕ ਹੈ ਜੀ।
ਉਹ ਹੁਣ ਆਏ ਆ ਤੇ ਹੁਣ ਵੇਖੋ ਆਵਾਜ਼ ਪਏ।
ਠੀਕ ਹੈ ਜੀ, ਆਵਾਜ਼ ਪੈਂਦੀ ਫਿਰ ਜਾਊਂਗਾ। ਸਾਡੇ ਨਾਲ ਦਵਾਈ ਲੈਣ ਹਸਪਤਾਲ ਵਿੱਚ ਆਏ ਹੋਰ ਵੀ ਮੌਜੂਦ ਮੌਜੂਦ ਨੇ। ਹਾਂਜੀ ਬਾਬਾ ਜੀ, ਕੀ ਨਾਂ ਜੀ ਆਪਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਜਿੰਦਰ ਸਿੰਘ ਭੰਗੂ, ਪ੍ਰਧਾਨ ਖਾਲਸਾ ਪੰਚਾਇਤ ਕਲਾਨੌਰ।
ਅੱਜ ਹਸਪਤਾਲ 'ਚ ਦਵਾਈ ਲੈਣ ਆਏ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ, ਮਤਲਬ ਮਾਹੌਲ ਕੀ ਹੈ?
ਅਹ ਵਾਹਿਗੁਰੂ ਜੀ, ਮਾਹੌਲ ਏਦਾਂ ਵਾ ਵੀ ਇੱਕ ਤੇ ਬਰਸਾਤੀ ਮਾਹੌਲ ਆ। ਹਾਂਜੀ, ਤੇ ਬਰਸਾਤੀ ਮਾਹੌਲ ਦੇ ਵਿੱਚ ਅਮੂਮਨ ਇਹ ਆ ਕਿ ਵੈਸੇ ਵੀ ਬਿਮਾਰੀ ਥੋੜੀ ਜ਼ਿਆਦਾ ਜ਼ੋਰ ਫੜ ਜਾਂਦੀ ਆ। ਹਾਂਜੀ, ਤੇ ਤੁਸੀਂ ਵੇਖ ਹੀ ਲਓ, ਮਾਹੌਲ ਤੁਹਾਡੇ ਸਾਹਮਣੇ ਹੀ ਆ ਵੀ ਡਾਕਟਰਾਂ ਦੀ ਬਹੁਤ ਵੱਡੇ ਪੱਧਰ ਤੇ ਇੱਥੇ ਘਾਟ ਆ। ਹਾਂਜੀ, ਤੇ ਪੇਸ਼ੈਂਟ ਜਿਹੜਾ ਵਾ ਉਹ ਹੁਣ ਇੱਥੇ ਡਾਕਟਰ ਸਾਹਿਬ ਇੱਕ ਆਉਂਦੇ ਆ ਸਾਡੇ ਭਗੋਵਾਲੀਏ ਸਾਹਿਬ, ਤੇ ਇਹ ਹਫਤੇ ਜਿਹਨਾਂ ਨੂੰ ਤਿੰਨ ਦਿਨ ਸ਼ਾਇਦ।
ਸਾਰਾ ਹਸਪਤਾਲ ਉਹਨਾਂ ਦੇ ਸਿਰ ਤੇ ਹੀ ਹੈ ਜੀ।
ਹਾਂ ਬਿਲਕੁਲ, ਉਹਨਾਂ ਦੇ ਸਿਰ ਤੇ ਆ, ਔਰ ਉਹਨਾਂ ਨੇ ਬੜਾ ਵਧੀਆ, ਇਹ ਨਹੀਂ ਆਪਾਂ ਕਹਿ ਸਕਦੇ ਉਹ ਬਹੁਤ ਵਧੀਆ ਹਸਪੀਟਲ ਨੂੰ ਡੀਲ ਵੀ ਕਰ ਰਹੇ ਆ, ਲੇਕਿਨ ਉਹਨਾਂ ਦੀ ਮਜਬੂਰੀ ਇਹ ਆ ਕਿ ਉਹਨਾਂ ਨੂੰ ਹਫਤੇ 'ਚ ਤਿੰਨ ਦਿਨ ਵਿਚਾਰੇ ਆਉਂਦੇ ਆ ਇੱਥੇ। ਹਾਂਜੀ, ਤੇ ਜੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ ਤੇ ਦੋ ਚਾਰ ਡਾਕਟਰ ਇੱਥੇ ਹੋਰ ਐਮਡੀ ਹੋਣ, ਜਿਹੜਾ ਵਧੀਆ ਤਰੀਕੇ ਦੇ ਨਾਲ ਪੇਸ਼ੈਂਟਾਂ ਨੂੰ ਦੇਖਣ, ਤੇ ਮੇਰਾ ਖਿਆਲ ਆ ਵਧੀਆ ਹੋਏਗਾ। ਪਰ ਅਜੇ ਤੱਕ ਦੇਖਿਆ ਜਾਏ ਤੇ ਕੋਈ ਏਡਾ ਵਧੀਆ ਜਿਹੜਾ ਵਾ ਰਿਸਪੌਂਸ ਨਹੀਂ ਹੈਗਾ ਪੇਸ਼ੈਂਟਾਂ ਨੂੰ ਜਿਹੜਾ।
ਤੇ ਜੇ ਦੇਖਿਆ ਜਾਵੇ ਤੇ ਮਤਲਬ ਗਲੀਆਂ ਵਿੱਚ ਜਾਂ ਬਾਜ਼ਾਰਾਂ ਵਿੱਚ ਕੋਈ ਮਤਲਬ ਇਹਨਾਂ ਵੱਲੋਂ ਸਿਹਤ ਵਿਭਾਗ ਵੱਲੋਂ ਕੋਈ ਫੋਗਿੰਗ ਕੀਤੀ ਗਈ, ਮੱਛਰ ਦੀ ਦਵਾਈ ਛਿੜਕਾਈ ਗਈ, ਕੀਤਾ ਇਦਾਂ ਕੁਝ?
ਨਹੀਂ ਜੀ, ਵੈਸੇ ਇਹ ਹੋਣਾ ਚਾਹੀਦਾ ਵਾ ਕਿਉਂਕਿ ਸਰਕਾਰਾਂ ਦਾਅਵੇ ਤੇ ਜਿਹੜੇ ਬੜੇ ਬੜੇ ਵੱਡੇ ਕਰਦੀਆਂ ਵਾ, ਪਰ ਉਹ ਹੁੰਦਾ ਨਹੀਂ ਹੈਗਾ ਨਹੀਂਗਾ ਜੀ। ਹੁਣ ਵੀ ਬਰਸਾਤੀ ਮੌਸਮ ਆ, ਇਹਨਾਂ ਨੂੰ ਚਾਹੀਦਾ ਵਾ ਅਹ ਗਲੀਆਂ ਦੇ ਵਿੱਚ ਗੋਡੇ ਗੋਡੇ ਗੰਦ ਪਿਆ, ਨਾਲੀਆਂ ਦੇ ਵਿੱਚ ਮੱਛਰ, ਪਾਣੀ ਖਲੋਤਾ ਵਾ, ਕੂੜੇ ਦੇ ਢੇਰ ਲੱਗੇ ਆ। ਇਹ ਹੈਲਥ ਡਿਪਾਰਟਮੈਂਟ ਦਾ ਫਰਜ਼ ਬਣਦਾ ਵਾ ਕਿ ਗਲੀਆਂ ਦੇ ਵਿੱਚ ਜਾ ਕੇ ਉੱਥੇ ਦੇਖਭਾਲ ਕਰਨੀ, ਉੱਥੇ ਜਿਹੜਾ ਛਿੜਕਾਊ ਕਰਨਾ ਦਵਾਈਆਂ ਦਾ, ਪਰ ਕੋਈ ਬਿਲਕੁਲ ਅਜੇ ਤੱਕ ਮੇਰੇ ਦੇਖਣ ਦੇ ਵਿੱਚ ਤੇ ਕਲਾਨੌਰ ਦੇ ਵਿੱਚ ਕੋਈ ਨਹੀਂ ਹੈਗਾ ਜੀ।
ਸਾਡੇ ਨਾਲ ਹੋਰ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ।
ਹਾਂਜੀ, ਕੀ ਨਾਂ ਜੀ ਆਪਣਾ, ਕਿੱਥੋਂ ਆਏ ਜੀ?
ਪਨਵਾ ਤੋਂ ਵੀਰ, ਕੁਲਵਿੰਦਰ ਕੌਰ।
ਦਵਾਈ ਲੈਣ ਆਏ ਜੀ?
ਹਾਂਜੀ, ਦਵਾਈ ਲੈਣ।
ਬੈਠੇ ਹੋ, ਕੋਈ ਨੰਬਰ ਨਹੀਂ ਆ ਰਿਹਾ ਜਾਂ ਕੀ ਚੱਕਰ ਹੈ?
ਹਾਂਜੀ, ਨੰਬਰ ਨਹੀਂ ਆ ਰਿਹਾ, ਡਾਕਟਰ ਵੀ ਉੱਠ ਗਏ ਸੀ ਵਿੱਚੋਂ, ਗਏ ਸੀ ਕਿਤੇ ਐਮਰਜੈਂਸੀ। ਹਾਂਜੀ ਹਾਂਜੀ।
ਤੇ ਦਵਾਈਆਂ ਦਵਾਈਆਂ ਅੰਦਰੋਂ ਮਿਲਦੀ ਪਈ ਸਾਰੀਆਂ ਜੀ?
ਹਾਂਜੀ, ਅੰਦਰੋਂ ਮਿਲਦੀ, ਕੁਛ ਬਾਹਰੋਂ ਮਿਲ ਜਾਂਦੀ ਜੀ।
ਹੋਰ ਮਰੀਜ਼ਾਂ ਨਾਲ ਵੀ ਗੱਲਬਾਤ ਕਰਾਂਗੇ, ਡਾਕਟਰਾਂ ਨਾਲ ਵੀ ਗੱਲਬਾਤ ਕਰਾਉਂਦੇ ਆ ਕਿ ਜਿਵੇਂ ਅੱਜ ਦੇ ਦਿਨਾਂ ਵਿੱਚ ਮਤਲਬ ਕਾਫੀ ਮੱਛਰ, ਮੱਖੀ, ਮਲੇਰੀਆ, ਡੇਂਗੂ ਤੇ ਬਿਮਾਰੀਆਂ ਹੁੰਦੀਆਂ ਨੇ, ਤੇ ਡਾਕਟਰਾਂ ਦਾ ਕੀ ਕਹਿਣਾ ਤੇ ਕੀ ਕੀ ਇਸ ਇਸ ਉਹਨਾਂ ਵਾਸਤੇ ਇੰਤਜ਼ਾਮ ਕੀਤੇ ਗਏ ਨੇ, ਗੱਲਬਾਤ ਕਰ ਲੈਂਦੇ ਹਾਂ ਡਾਕਟਰ ਸਾਹਿਬ ਨਾਲ ਜਾ ਕੇ। ਸਾਡੇ ਨਾਲ ਮੌਜੂਦ ਨੇ ਡਾਕਟਰ ਸੁਖਦੀਪ ਸਿੰਘ ਜੀ ਭੱਗੋਵਾਲੀਆ, ਗੱਲਬਾਤ ਕਰ ਲੈਂਦੇ ਆ।
ਐਕਚੁਅਲੀ ਪੇਸ਼ੈਂਟਸ ਦੀ ਤਾਦਾਦ ਇੱਥੇ ਬਹੁਤ ਜ਼ਿਆਦਾ ਹੁੰਦੀ ਹੈ, ਠੀਕ ਹੈ। ਜਿਹੜੇ ਡਾਕਟਰਸ ਨੇ, ਆਪਾਂ ਤਿੰਨ ਸਪੈਸ਼ਲਿਸਟ ਡਾਕਟਰਸ ਇੱਥੇ ਤਾਇਨਾਤ ਹੈ ਤੇ ਬਾਕੀ ਜੋ ਰੂਟੀਨ ਪ੍ਰੋਸੀਜਰਸ ਆ, ਉਹਦੇ ਤੇ ਪੇਸ਼ੈਂਟ ਦਾ ਅੱਧਾ ਘੰਟਾ, ਘੰਟਾ ਲੱਗ ਹੀ ਜਾਂਦਾ ਹੈ। ਜੇ ਕਿਸੇ ਨੇ ਟੈਸਟ ਕਰਾਉਣ ਜਾਣਾ, ਫਿਰ ਟੈਸਟ ਦੀ ਵੇਟ ਕਰਨੀ ਹੈ, ਫਿਰ ਵਾਪਸ ਆਉਣਾ। ਸੋ ਇਹਨਾਂ ਪ੍ਰੋਸੈਸ ਤੇ ਡਿਊਰਿੰਗ ਤੇ ਕਿਤੇ ਵੀ ਲੱਗ ਜਾਂਦਾ, ਪ੍ਰਾਈਵੇਟ 'ਚ ਵੀ ਲੱਗ ਸਕਦਾ।
ਜਿਸ ਤਰ੍ਹਾਂ ਐਸਐਮਓ ਸਾਹਿਬ ਵੀ ਛੁੱਟੀ ਤੇ ਨੇ, ਤੁਸੀਂ ਐਸਐਮਓ ਸ਼ਿਪ ਕਰ ਰਹੇ ਹੋ ਨਾਲ, ਤੇ ਮਤਲਬ ਇੱਧਰ ਉੱਧਰ ਜਾਣਾ ਪੈਂਦਾ ਤੁਹਾਨੂੰ ਜੇ ਮੀਟਿੰਗ ਤੇ ਕੀ ਚੱਲਣਾ?
ਡੈਫੀਨੇਟਲੀ, ਹੁਣ ਵੀ ਮੈਂ ਆਜ਼ਾਦੀ ਦਿਵਸ ਦੇ ਤਿਆਰੀਆਂ ਦੇ ਸੰਬੰਧੀ ਮੀਟਿੰਗ ਤੋਂ ਹੋ ਕੇ ਆਇਆ ਐਸਡੀਐਮ ਸਾਹਿਬ ਤੋਂ, ਠੀਕ ਹੈ। ਉਹਦੇ ਨਾਲ ਵੀ ਡਿਲੇ ਹੋ ਜਾਂਦਾ ਜਦੋਂ ਮੀਟਿੰਗ 'ਚ ਜਾਣਾ ਪੈ ਜਾਏ, ਜਦੋਂ ਐਸਐਮਓ ਦੀ ਡਿਊਟੀਆਂ ਵੀ ਨਾਲ ਕਰਨੀਆਂ ਪੈਂਦੀਆਂ।
ਡਾਕਟਰ ਸਾਹਿਬ, ਜਿੱਦਾਂ ਕਹਿੰਦੇ ਵੀ ਮਤਲਬ ਤੁਸੀਂ ਜਦੋਂ ਧਰਨੇ ਲੱਗੇ ਸੀ ਉਦੋਂ ਤੁਹਾਨੂੰ ਫੁੱਲ ਡੇ ਕਰਤਾ ਇੱਥੇ ਜੀ ਪਰਮਾਨੈਂਟ, ਪਰ ਅਜੇ ਵੀ ਲੋਕ ਕਈ ਕਹਿੰਦੇ ਨੇ ਵੀ ਡਾਕਟਰ ਡੇਢ ਹੀ ਆ ਕਲਾਨੌਰ ਦੇ ਵਿੱਚ, ਵੀ ਜਾਣੀ ਕਿ ਇੱਕ ਤਾਂ ਫੁੱਲ ਤੇ ਇੱਕ ਤੇ ਤਿੰਨ ਦਿਨ ਆਉਂਦੇ, ਕੀ ਕਰਨ?
ਨਹੀਂ, ਇਸ ਤਰ੍ਹਾਂ ਨਹੀਂ ਹੈ। ਜਿਹੜੇ ਸਾਨੂੰ ਇਸ ਓਪੀਡੀ ਦੇ ਨਾਲ ਐਮਰਜੈਂਸੀ ਡਿਊਟੀਆਂ ਵੀ ਕਰਨੀਆਂ ਪੈਂਦੀਆਂ, ਠੀਕ ਹੈ। ਜਦੋਂ ਅਸੀਂ ਐਮਰਜੈਂਸੀ ਡਿਊਟੀ ਨਾਲ ਕਰਦੇ ਹਾਂ ਤਾਂ ਫਿਰ ਸਾਡਾ ਬਾਰਾਂ ਘੰਟੇ ਡਿਊਟੀ ਬਾਅਦ ਤੋਂ ਅਗਲੇ ਦਿਨ ਉਹ ਵੈਸੇ ਵੀ ਆਫ ਹੁੰਦਾ ਹਰ ਇੱਕ ਡਾਕਟਰ ਦਾ, ਜੋ ਉਹਦਾ ਹੱਕ ਵੀ ਹੈਗਾ। ਫਿਰ ਉਹਦੇ ਅਕੋਰਡਿੰਗ ਸਾਡਾ ਰੋਸਟਰ ਬਣਿਆ ਹੁੰਦਾ, ਜਿਸ ਉਸ ਰੋਸਟਰ ਦੇ ਮੁਤਾਬਕ ਹੀ ਚੱਲਣਾ ਪੈਂਦਾ, ਠੀਕ ਹੈ, ਤਾਂ ਕਿ ਚੌਵੀ ਘੰਟੇ ਆਪਾਂ ਡਾਕਟਰ ਇਸ ਜਗ੍ਹਾ ਤੇ ਪ੍ਰੋਵਾਈਡ ਕਰ ਸਕੀਏ, ਠੀਕ।
ਡਾਕਟਰ ਨੂੰ ਕਿੰਨੇ ਕੁ ਮਤਲਬ ਡਾਕਟਰ ਘੱਟ ਨੇ, ਕਮੀ ਕਿੰਨੀ ਦੀ?
ਆਪਣੇ ਕੋਲੋਂ ਇੱਕ ਸਰਜਨ ਦੀ ਕਮੀ ਹੈ, ਇੱਕ ਗਾਇਨੋਕੋਲੋਜਿਸਟ ਦੀ ਕਮੀ ਹੈ। ਉਹਦੀ ਜਗ੍ਹਾ ਤੇ ਐਨਆਰਐਚਐਮ ਦੇ ਡਾਕਟਰ ਸਾਹਿਬ ਜ਼ਰੂਰ ਆ ਗਏ ਨੇ ਸਾਡੇ ਕੋਲੋਂ ਗਾਇਨੀ ਦੇ ਲਈ, ਤੇ ਜਨਰਲ ਜਿਹੜੇ ਡਾਕਟਰ ਆ ਉਹ ਦੋ ਘੱਟ ਨੇ। ਜੇ ਜਨਰਲ ਡਿਊਟੀ ਡਾਕਟਰ ਪੂਰੇ ਹੋ ਜਾਂਦੇ, ਜਿੱਦਾਂ ਹੁਣ ਕਿ ਅ ਮਾਨਯੋਗ ਸਿਹਤ ਮੰਤਰੀ ਸਾਹਿਬ ਨੇ ਹਜ਼ਾਰ ਡਾਕਟਰ ਦੀ ਭਰਤੀ ਦੀ ਪ੍ਰਕਿਰਿਆ ਸ਼ੁਰੂ ਕੀਤੀ ਹੈ, ਸੋ ਉਹਦੇ ਨਾਲ ਸਾਨੂੰ ਹੋਰ ਫਾਇਦਾ ਹੋ ਜਾਏਗਾ।
ਉਹਦੇ ਵਿੱਚ ਲੱਗਦਾ ਵੀ ਕਲਾਨੌਰ ਵਿੱਚ ਵੀ ਡਾਕਟਰ ਆਉਣਗੇ?
ਡੈਫੀਨੇਟਲੀ ਜੀ, ਅ, ਮਾਨਯੋਗ ਐਮਐਲਏ ਸਾਹਿਬ ਨੇ ਵੀ ਇਹ ਗੱਲ ਮੰਤਰੀ ਸਾਹਿਬ ਨਾਲ ਕੀਤੀ ਹੈ ਤੇ ਉਹਨਾਂ ਨੇ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਜਦੋਂ ਵੀ ਇਹ ਭਰਤੀ ਪੂਰੀ ਹੁੰਦੀ ਹੈ ਤੇ ਇੱਥੇ ਸਭ ਪਹਿਲ ਦੇ ਆਧਾਰ ਤੇ ਕਲਾਨੌਰ ਲਾਏ ਜਾਣਗੇ।
ਐਮਐਲਏ ਸਾਹਿਬ ਨਾਲ ਸਾਡੀ ਗੱਲ ਹੋਈ ਸੀ, ਉਹ ਕਹਿੰਦੇ ਵੀ ਕਲਾਨੌਰ ਦੇ ਵਿੱਚ ਕੋਈ ਡਾਕਟਰ ਆਉਣ ਨੂੰ ਤਿਆਰ ਨਹੀਂਗਾ। ਅਸੀਂ ਹੁਣ ਕਹਿੰਦੇ ਬਣਾ ਰਹੇ ਵੀ ਇੱਕ ਸਾਲ ਵਿੱਚ ਘੱਟੋ ਘੱਟ ਇੱਥੇ ਪੱਕਾ ਡਾਕਟਰ ਰਵੇ।
ਹਾਂ, ਇਹ- ਨਹੀਂ, ਜਦੋਂ ਐਕਚੁਅਲੀ ਹੁਣ ਕਲਾਨੌਰ ਨੂੰ ਆਪਾਂ ਇਹਨਾਂ ਨੇ ਡੀ ਕੈਟੇਗਰੀ ਕਰ ਦਿੱਤਾ। ਡੀ ਕੈਟੇਗਰੀ ਕਰਨ ਦਾ ਮਤਲਬ ਹੈ ਵੀ ਦੋ ਸਾਲ ਦੀ ਜੌਬ ਤੋਂ ਬਾਅਦ ਅਸੀਂ ਪੀਜੀ ਲਈ ਐਲੀਜੀਬਲ ਹੋ ਜਾਂਦੇ ਹਾਂ, ਠੀਕ ਹੈ। ਬਾਕੀ ਜਗ੍ਹਾ ਤੇ ਸੀ ਜਾਂ ਬੀ ਕੈਟੇਗਰੀ 'ਚ ਇਹ ਫਾਇਦਾ ਨਹੀਂ ਹੁੰਦਾ।
ਇਸ ਚੀਜ਼ ਦੇ ਲਈ ਵੀ ਡਾਕਟਰ ਇੱਥੇ ਨੂੰ ਜੁਆਇਨ ਕਰਨਗੇ ਹੁਣ ਜ਼ਿਆਦਾ, ਇਸ ਸਟੇਸ਼ਨ ਨੂੰ ਪ੍ਰੈਫਰ ਕਰਨਗੇ। ਉਹਦੇ ਨਾਲ ਵੀ ਇਹ ਡਾਕਟਰ ਇਸ ਏਰੀਆ 'ਚ ਜ਼ਿਆਦਾ ਆਉਣਗੇ।
ਇੱਕ ਡਾਕਟਰ ਸਾਹਿਬ, ਜਿਸ ਤਰ੍ਹਾਂ ਅੱਜ ਕੱਲ੍ਹ ਮਤਲਬ ਮੌਸਮ ਚੇਂਜ ਹੋ ਰਿਹਾ ਕਾਫੀ, ਮਤਲਬ ਲੋਕੀ ਡੇਂਗੂ ਮਲੇਰੀਆ ਬਹੁਤ ਵੱਧ ਰਿਹਾ, ਪਰ ਆਪਣੇ ਸਿਹਤ ਮਹਿਕਮੇ ਵੱਲੋਂ ਕੋਈ ਵੀ ਗਲੀਆਂ ਵਿੱਚ ਫੋਗਿੰਗ ਜਾਂ ਕੁਛ ਇਦਾਂ ਦਾ ਕੋਈ ਨਹੀਂ ਕਾਰਵਾਈ ਕੀਤੀ ਜਾ ਰਹੀ, ਕੀ ਕਾਰਨ?
ਨਹੀਂ, ਸ- ਇਹ ਸਾਡੇ ਮਾਨਯੋਗ ਸਿਹਤ ਮੰਤਰੀ ਸਾਹਿਬ ਦਾ ਬੜਾ ਪਹਿਲ ਦੇ ਆਧਾਰ ਤੇ ਪ੍ਰੋਗਰਾਮ ਹੈ, ਹਰ ਸ਼ੁੱਕਰਵਾਰ ਡੇਂਗੂ ਤਿਉਹਾਰ, ਠੀਕ ਹੈ। ਉਸ ਦੇ ਲਈ ਅਸੀਂ ਪੂਰੇ ਟੀਮਸ ਗਠਿਤ ਕੀਤੀਆਂ ਹੋਈਆਂ ਨੇ, ਜਿਸ ਵਿੱਚ ਸਾਡੇ H I, health worker, even ਅਸੀਂ ਮੈਡੀਕਲ ਅਫਸਰ, ਨੋਡਲ ਅਫਸਰ ਲਗਾਏ ਹੋਏ ਨੇ ਡਾਕਟਰ ਨਵਨੀਤ ਢਿੱਲੋਂ ਇਸ ਪ੍ਰੋਗਰਾਮ ਦੇ ਲਈ। ਤੇ ਨਾਲ ਅਸੀਂ ਸਾਡੇ ਕੋਲ ਜੋ ਨਰਸਿੰਗ ਸਟੂਡੈਂਟਸ ਆਉਂਦੇ ਆ, ਅਸੀਂ ਉਹਨਾਂ ਦੀਆਂ ਵੀ ਟੀਮਸ ਬਣਾ ਕੇ ਹਰ ਗਲੀ ਮੁਹੱਲੇ ਹਰ ਸ਼ੁੱਕਰਵਾਰ ਅਸੀਂ ਭੇਜਦੇ ਆ ਵੈਰੀਫਾਈ ਕਰਨ ਦੇ ਲਈ, ਜਿੱਥੇ ਘਰ ਘਰ ਜਾ ਕੇ ਉਹ ਚੈੱਕ ਕਰਦੇ ਆ। ਜਿੱਥੇ ਵੀ ਕੋਈ ਸਟੈਗਨੇਸ਼ਨ, ਪਾਣੀ ਖੜਾ ਮਿਲਦਾ, ਕੋਈ ਲਾਰਵਾ ਮਿਲਦਾ, ਉੱਥੇ ਡਿਸਟਰੋਏ ਕਰਦੇ ਆ। ਜਿੱਥੇ ਸਾਨੂੰ ਪ੍ਰੋਬਲਮਸ ਲੱਗਦੀ ਆ ਵੀ ਕਿ ਇੱਥੇ ਹੋ ਸਕਦੀ ਹੈ, ਮੱਛਰਾਂ ਦੀ ਬਣ ਸਕਦੇ ਆ, ਅਸੀਂ ਉੱਥੇ ਸਪਰੇਅ ਕਰਾ ਰਹੇ ਆ। ਪਿੱਛੇ ਜੇ ਅਸੀਂ ਸਾਰੇ ਹੀ ਆਫਿਸਿਸ, ਈਵਨ ਪੁਲਿਸ ਥਾਣਾ, ਗੁਰਦੁਆਰੇ, ਸਾਰੀ ਜਗ੍ਹਾ ਤੇ ਸਪਰੇਅ ਕਰਵਾਈ ਸੀ। ਹੁਣ ਵੀ ਜਿੱਥੇ ਸਾਨੂੰ ਲਾਰਵਾ ਮਿਲਦਾ ਵਾ, ਅਸੀਂ ਉੱਥੇ ਸਪਰੇਅ ਕਰਾਉਂਦੇ ਆ। ਤੇ ਇਹ ਪ੍ਰੋਗਰਾਮ 'ਚ ਬੜਾ ਐਕਟਿਵਲੀ ਅਸੀਂ ਪਾਰਟ ਲੈ ਰਹੇ ਹਾਂ ਤੇ ਇਹਦੇ ਵਿੱਚ ਸਾਡੇ ਹੁਣ ਤੱਕ ਅਜੇ ਵੀ ਕੋਈ ਡੇਂਗੂ ਜਾਂ ਮਲੇਰੀਆ ਦਾ ਕੇਸ ਨਹੀਂ ਆਇਆ ਸਾਡੇ ਬਲਾਕ 'ਚ।
ਅਦਰਵਾਈਜ਼ ਜੇ ਕਿਤੇ ਮਲੇਰੀਆ, ਆਪਣਾ ਡੇਂਗੂ ਜਾਂ ਮਲੇਰੀਆ ਦੇ ਕੇਸ ਨਿਕਲਦੇ ਨੇ, ਕਿਉਂਕਿ ਪਿਛਲੇ ਦਿਨਾਂ 'ਚ ਵੇਖਿਆ ਵੀ ਕਾਫੀ ਕ- ਮਤਲਬ ਕੇਸ ਨਿਕਲਦੇ ਨੇ ਕਲਾਨੌਰ ਚੋਂ, ਤੇ ਸ- ਆਪਣਾ ਹਸਪਤਾਲ ਦੇ ਵਿੱਚ ਕੀ ਇੰਤਜ਼ਾਮ ਕੀਤੇ ਗਏ?
ਹਸਪਤਾਲ 'ਚ ਸਪੈਸ਼ਲ ਡੇਂਗੂ ਵਾਰਡ ਤਿਆਰ ਕੀਤਾ ਗਿਆ, ਠੀਕ ਹੈ ਜੀ। ਛੇ ਬੈੱਡ ਦਾ ਡੇਂਗੂ ਵਾਰਡ ਉਸੇ ਪੇਸ਼ੈਂਟਸ ਦੇ ਲਈ ਤਿਆਰ ਕੀਤਾ ਹੋਇਆ। ਜੇ ਕੋਈ ਵੀ ਕੇਸ ਇਹਦੇ ਵਿੱਚ ਨਿਕਲਦਾ ਵਾ, ਅਸੀਂ ਉਹਨੂੰ ਪ੍ਰੋਪਰ ਆਈਸੋਲੇਟ ਕਰਕੇ ਟਰੀਟ ਕਰਾਂਗੇ। ਬਾਕੀ ਜਿਹੜੀਆਂ ਟੀਮਸ ਜਿੱਥੋਂ ਕੇਸ ਨਿਕਲੇਗਾ, ਉੱਥੇ ਜਾ ਕੇ ਸਰਵੇ ਕਰਨਗੀਆਂ, ਫੌਗਿੰਗ ਕਰਾਉਣਗੀਆਂ, ਠੀਕ ਹੈ। ਬਾਕੀ ਮੈਡੀਸਨ ਜੋ ਟੈਸਟ ਸਾਡੇ ਡੇਂਗੂ ਦੇ ਆ, ਉਹ ਫ੍ਰੀ ਹੋ ਰਹੇ ਆ। ਡੇਂਗੂ ਦੇ ਟੈਸਟ ਈਵਨ ਆਮ ਆਦਮੀ ਕਲੀਨਿਕਸ ਤੱਕ ਵੀ ਅਸੀਂ ਫ੍ਰੀ ਪ੍ਰੋਵਾਈਡ ਕਰਾਏ।
ਇੱਕ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਵੀ ਮਤਲਬ ਹਾਰਟ ਦਾ ਟੀਕਾ ਜਿਹੜਾ ਮਤਲਬ ਫ੍ਰੀ ਲੱਗੇਗਾ, ਆਪਣੇ ਕਲਾਨੌਰ 'ਚ ਅਵੇਲੇਬਲ ਹੈਗਾ ਕਿ ਨਹੀਂ ਜਾਵੇਗਾ?
ਨਹੀਂ, ਉਹ ਪ੍ਰੋਗਰਾਮ ਜਿਹੜਾ ਅਜੇ ਐਸਡੀਐਚ ਤੇ ਡੀਐਚ ਤੱਕ ਸੀਮਤ ਆ। ਸੀਐਚਸੀਜ਼ ਦੇ ਵਿੱਚ ਉਹ ਟੀਕਾ ਅਜੇ ਮੁਹੱਈਆ ਨਹੀਂ ਕਰਾਇਆ ਗਿਆ। ਨੋ ਡਾਊਟ ਮੇਰੀ ਟ੍ਰੇਨਿੰਗ ਹੋਈ ਗਈ ਆ, ਬਾਕੀ ਐਮਡੀ ਮੈਡੀਸਨਸ ਦੀ ਵੀ ਟ੍ਰੇਨਿੰਗ ਹੋ ਚੁੱਕੀ ਹੈ ਤੇ ਅਸੀਂ ਲਿਖ ਕੇ ਭੇਜਿਆ ਹੋਇਆ ਵੀ ਇਹ ਜਿਹੜੀ ਸਕੀਮ ਹੈ, ਇਹਨੂੰ ਅੱਗੇ ਭੇਜਿਆ ਜਾਵੇ। ਇੰਜੈਕਸ਼ਨਸ ਜਿਹੜੇ ਆ ਸੀ, ਜਿੱਥੇ ਮੈਡੀਕਲ ਸਪੈਸ਼ਲਿਸਟ ਹੈਗਾ, ਉਹ ਸੀਐਚਸੀ ਤੱਕ ਵੀ ਪ੍ਰੋਵਾਈਡ ਕਰਾਇਆ ਜਾਵੇ।
ਸੋ ਇਹ ਸਨ ਡਾਕਟਰ ਸੁਖਦੀਪ ਸਿੰਘ ਜੀ, ਜਿਨ੍ਹਾਂ ਨੇ ਕਿਹਾ ਕਿ ਜੋ ਵੀ ਮਤਲਬ ਡੇਂਗੂ ਜਾਂ ਮਲੇਰੀਆ ਦੇ ਅ, ਪੂਰੇ ਇੰਤਜ਼ਾਮ ਹਸਪਤਾਲ ਦੇ ਵਿੱਚ ਕੀਤੇ ਗਏ ਨੇ, ਕੋਈ ਵੀ ਇਦਾਂ ਦੀ ਘਾਟ ਨਹੀਂ ਆਉਣ ਦਿੱਤੀ ਮਰੀਜ਼ਾਂ ਨੂੰ। ਦੇਖਦੇ ਰਹੋ ਕਲਾਨੌਰ ਪੋਸਟ। ਧੰਨਵਾਦ ਜੀ।